ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਠੀਕ ਹੈ ਨਾ? ਜਿੱਦਾਂ ਇਹਨਾਂ ਨੇ ਕੰਮ ਕੀਤਾ ਵਾ ਨਾ, ਇਹਨਾਂ ਕੁੜੀ ਨਾਲ ਤੇ ਕੀਤਾ ਕੀਤਾ ਵਾ, ਇਹਨਾਂ ਮੇਰੇ ਨਾਲ ਵੀ ਧੱਕਾ ਕੀਤਾ ਵਾ। ਤੇ ਉਹ ਤੇ ਮੇਰੀ ਭਾਈ ਨਾਲ ਗੱਲ ਹੋਣ ਦੀ ਸੀ।
ਅੱਛਾ।
ਉਹ ਵੀ ਇਹੋ ਗੱਲ ਕਹਿਣ ਡੇ ਆ ਕਿ ਲੋਕੇਸ਼ਨ ਇੱਕ ਜਗ੍ਹਾ ਦੀ ਨਹੀਂ ਆਉਣ ਦੀ। ਇਹ ਕਰਨ ਪਤਾ ਨਹੀਂ ਕੀ ਡੇ ਆ।
ਮੈਨੂੰ ਲੱਗਦਾ ਵੀ ਇੱਕ ਥਾਂ ਤੇ ਬੈਠੇ ਹੀ ਨਹੀਂਗੇ ਜਨਾਬ। ਅਸੀਂ ਤਾਂ ਕਰਕੇ ਫੇਰੇ ਮਾਰਨ ਡੇ ਆ, ਸਾਨੂੰ ਡਰ ਵਾ ਇਹ ਗੱਲ ਦਾ ਵੀ ਕਿਤੇ ਗਾਂਹ ਦੇ ਗਾਂਹ ਹੀ ਨਾ ਨਿਕਲ ਜਾਣ।
ਉਹ ਲੱਗ ਜੂਗਾ ਪਤਾ ਉਹਨਾਂ ਦਾ ਵੀ। ਹਜੇ ਤੇ ਉਹ ਕਾਬੂ ਚ ਆਉਣੇ ਆ, ਬਾਅਦ ਚ ਉਹਨਾਂ ਦੇ ਬਿਆਨ ਲਵਾਂਗੇ ਸਾਰਿਆਂ ਦੇ, ਫੇਰ ਹੀ ਪਤਾ ਲੱਗੂਗਾ ਕਿ ਕਸੂਰ ਕੁੜੀ ਵਾਲਿਆਂ ਦਾ ਕਿ ਮੁੰਡੇ ਵਾਲਿਆਂ ਦਾ ਵਾ।
ਉਹ ਜਨਾਬ, ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਪੈਸੇ ਦਿੱਤੇ ਸੀ ਵੀ ਜਿਹੜੀ ਰਿਪੋਰਟ ਆ ਸਾਡੇ ਹੱਕ 'ਚ ਆਉਣੀ ਚਾਹੀਦੀ ਆ, ਉਹ ਤਾਂ ਸਾਰੀ ਉਹਨਾਂ ਦੇ ਹੱਕ 'ਚ ਆ ਗਈ ਆ।
ਜੇ ਪੈਸੇ ਦਿੱਤੇ ਆ ਤੇ ਤੁਸੀਂ ਖਰੀਦ ਲਿਆ ਵਾ ਮੈਨੂੰ? ਆਹੋ, ਜੇ ਤੁਹਾਡੇ ਇੰਨਾ ਚਿਰ ਮੈਂ ਤੁਹਾਨੂੰ ਬਚਾਈ ਰੱਖਿਆ ਵਾ ਤੇ ਉਹ ਤੁਹਾਡੇ ਹੁਣ ਮੇਰਾ ਮੁੱਲ ਹੀ ਨਹੀਂ ਕੋਈ ਪਾਉਣ ਡੇ।
ਜਨਾਬ, ਮੇਰੇ ਮੂੰਹ 'ਚੋਂ ਕਿਤੇ ਗੱਲ ਕੋਈ ਨਿਕਲ ਗਈ ਆ, ਤੁਸੀਂ ਤੇ ਗੁੱਸਾ ਕਰ ਲਿਆ ਯਾਰ।
ਉਹ ਇਸੇ ਕਰਕੇ ਤੈਨੂੰ ਕਹਿਣ ਡਈ ਆ ਵੀ ਛੇਤੀ ਟਿਕਟਾਂ ਕਰਵਾ ਦੇ ਤੇ ਛੇਤੀ ਆਈਏ ਅਸੀਂ ਇੱਥੇ।
ਤੇ ਮੈਂ ਗੱਲ ਕੀਤੀ ਇੱਥੇ ਮਦਰਾਸ ਫੋਨ ਕੀਤਾ ਸੀ ਤੇ ਘਰ ਉਹਨਾਂ ਦਾ ਹੈਗਾ ਵਾ, ਸ਼ਹਿਰੋਂ ਥੋੜ੍ਹਾ ਦੂਰ ਹੀ ਆ, ਤੇ ਆਪਾਂ ਇੱਥੋਂ ਕਰਾਈਏ ਟਿਕਟਾਂ ਟ੍ਰੇਨ ਦੀਆਂ ਤੇ ਉੱਥੇ ਪਹੁੰਚੀਏ। ਇੱਥੇ ਲੱਭਦੇ ਰਹਿਣਾ ਇਹਨਾਂ ਨੇ, ਇੱਥੇ ਅਸੀਂ ਖੱਜਲ ਹੁੰਦੇ ਰਹਿਣਾ ਹੀ।